ਤੁਹਾਡਾ ਸਵਾਗਤ ਕਰਦਾ ਹਾਂ ਇਸ ਪ੍ਰੈਸ ਕਾਨਫਰੰਸ 'ਚ ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸਟੇਟ ਦੇ ਸੈਕਟਰੀ ਔਰ ਮਾਰਕਫੈਡ ਦੇ ਚੇਅਰਮੈਨ ਅਮਨ ਮੋਹੀ ਜੀ ਬੈਠੇ ਨੇ। ਗੱਲ ਇਹ ਆ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਬੁਨਿਆਦੀ ਸਿਧਾਂਤ ਹੈ ਜਾਂ ਸਾਡੇ ਜੋ ਅਸੀਂ ਸੋਚ ਲੈ ਕੇ ਚੱਲੇ ਹਾਂ, ਉਹਦੇ ਤੇ ਸਭ ਤੋਂ ਵੱਡੇ ਸਾਡੇ ਦੋ ਹੀਰੋ ਹੈ। ਇੱਕ ਬਾਬਾ ਸਾਹਿਬ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਦੇਸ਼ ਨੂੰ ਕਨਸਟੀਟਿਊਸ਼ਨ ਦਿੱਤਾ, ਗਰੀਬ ਗੁਰਬਿਆਂ ਨੂੰ ਅਧਿਕਾਰ ਦਿੱਤੇ ਤੇ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਬੇਮਿਸਾਲ ਜਿਹੜੀ ਇੱਕ ਕੁਰਬਾਨੀ ਦਿੱਤੀ ਆ, ਸ਼ਹੀਦ ਆਜਮ ਭਗਤ ਸਿੰਘ ਜਿਹਨੂੰ ਅਸੀਂ ਕਹਿੰਦੇ ਆ। ਇਹ ਦੋ ਸਾਡੇ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਡੇ ਹੀਰੋ ਵੀ ਹੈ। ਔਰ ਤੁਸੀਂ ਦੇਖਿਆ ਹੋਣਾ, ਜਦੋਂ ਦੀ ਦਿੱਲੀ ਔਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਪਹਿਲੀ ਵਾਰ ਹੋਇਆ ਦੇਸ਼ ਦੇ ਇਤਿਹਾਸ 'ਚ ਕਿ ਜਿਹੜੇ ਮੁੱਖ ਮੰਤਰੀ ਜਾਂ ਬਾਕੀ ਲੀਡਰਾਂ ਦੀ ਜਗ੍ਹਾ ਹਰੇਕ ਸਰਕਾਰੀ ਦਫ਼ਤਰ 'ਚ ਇੰਸ਼ੋਰ ਕੀਤਾ ਕਿ ਸ਼ਹੀਦ ਆਜਮ ਭਗਤ ਸਿੰਘ ਦੀ ਔਰ ਬਾਬਾ ਸਾਹਿਬ ਦੀ ਫੋਟੋ ਹੋਊਗੀ, ਔਰ ਅਸੀਂ ਇੰਪਲੀਮੈਂਟ ਵੀ ਕੀਤਾ। ਲੇਕਿਨ ਜਦੋਂ ਸ਼ਹੀਦ ਆਜਮ ਭਗਤ ਸਿੰਘ ਬਾਰੇ ਜਿਹੜੀ ਅੱਜ ਖਬਰ ਛਪੀ ਹੈ ਪਾਕਿਸਤਾਨ ਤੋਂ, ਜਿਹਦੇ 'ਚ ਲਹਿੰਦੇ ਪੰਜਾਬ ਦੀ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਜਿਹੜਾ ਐਫੀਡੇਵਿਟ ਦਿੱਤਾ ਹੈ, ਆਪਣਾ ਬਿਆਨ ਦਿੱਤਾ ਹੈ ਕਿ ਸ਼ਹੀਦ ਆਜਮ ਭਗਤ ਸਿੰਘ ਦੇ ਨਾਂ ਤੇ ਸ਼ਾਦਮਾਨ ਚੌਂਕ ਹੈ ਜਿਹੜਾ ਲਾਹੌਰ ਦਾ, ਉਹ ਨਾਮਕਰਨ ਵੀ ਨਹੀਂ ਹੋਊਗਾ ਔਰ ਮੂਰਤੀ ਵੀ ਨਹੀਂ ਲੱਗੂ। ਸ਼ਹੀਦ ਆਜਮ ਭਗਤ ਸਿੰਘ ਨੇ 23 ਸਾਲਾਂ ਦੀ ਉਮਰ 'ਚ 1931 'ਚ, ਉਦੋਂ ਨਾ ਤੇ ਕੋਈ ਦੇਸ਼ ਦੀ ਵੰਡ ਹੋਈ ਸੀ, ਨਾ ਕਿਸੇ ਤਰ੍ਹਾਂ ਦਾ ਬਟਵਾਰਾ ਹੋਇਆ ਸੀ, ਉਦੋਂ ਇਸ ਮੁਲਕ ਦੀ ਆਜ਼ਾਦੀ ਦੀ ਲੜਾਈ 'ਚ ਇੱਕ ਐਡੀ ਵੱਡੀ ਕੁਰਬਾਨੀ ਦਿੱਤੀ ਆ ਕਿ ਉਹਦਾ ਅੱਜ ਤੱਕ ਵੀ ਕੋਈ ਦੂਜੀ ਮਿਸਾਲ ਜਿਹੜੀ ਆ ਦੁਨੀਆ 'ਚ ਨਹੀਂ ਬਣੀ। ਔਰ ਉਦੋਂ ਕੋਈ ਇਹ ਨਹੀਂ ਸੀ ਕਿ ਭਗਤ ਸਿੰਘ ਜੀ ਹਿੰਦੁਸਤਾਨ ਦੇ ਆ ਜਾਂ ਪਾਕਿਸਤਾਨ ਦੇ ਆ। ਉਦੋਂ ਮਸਲਾ ਸੀ ਕਿ ਲੰਮੇ ਕਈ ਸਦੀਆਂ ਤੋਂ, ਤਕਰੀਬਨ 2 ਤੋਂ 250 ਸਾਲ, 200 ਤੋਂ 250 ਸਾਲ ਪੁਰਾਣਾ ਜਿਹੜਾ ਗੁਲਾਮੀ ਦਾ ਦੌਰ ਸੀ ਅੰਗਰੇਜ਼ਾਂ ਵੱਲੋਂ ਦੇਸ਼ ਤੇ, ਉਸ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਔਰ ਨਵੀਂ ਸੋਚ ਜਿਹੜੀ ਆ ਸਾਡੇ ਮੁਲਕ ਦੀ, ਉਹ ਦੇਸ਼ ਦੀ ਬਾਗਡੋਰ ਸੰਭਾਲੇ ਔਰ ਦੇਸ਼ ਤਰੱਕੀਆਂ ਕਰੇ। ਔਰ ਸ਼ਹੀਦ ਆਜਮ ਭਗਤ ਸਿੰਘ ਨੇ ਜਦੋਂ ਅਸੈਂਬਲੀ 'ਚ ਬੰਬ ਵੀ ਸੁੱਟਿਆ ਸੀ, ਉਹਦੇ 'ਚ ਕਿਸੇ ਨੂੰ ਜਾਨ ਮਾਲ ਦੀ ਕੋਈ ਨੁਕਸਾਨ ਨਹੀਂ ਕੀਤਾ ਸੀ, ਇੱਕ ਮੈਸੇਜ ਦਿੱਤਾ ਸੀ। ਸੁੱਤੀ ਪਈ ਅੰਗਰੇਜ਼ ਸਰਕਾਰ ਨੂੰ ਜਗਾਇਆ ਸੀ ਕਿ ਸਾਡੇ ਜਿਹੜੇ ਹੱਕ ਮਾਰੇ ਜਾ ਰਹੇ ਆ, ਸਾਡੇ ਲੋਕਾਂ ਨੂੰ ਜਿਹੜਾ ਗੁਲਾਮ ਬਣਾਇਆ ਜਾ ਰਿਹਾ ਹੈ, ਜਿਹੜੀਆਂ ਬਾਹਰਲੀਆਂ ਤਾਕਤਾਂ ਇੱਥੇ ਰਾਜ ਕਰ ਰਹੀਆਂ, ਇਹਨਾਂ ਨੂੰ ਹੁਣ ਦੇਸ਼ ਛੱਡ ਦੇਣਾ ਚਾਹੀਦਾ, ਅਸੀਂ ਆਪਣਾ ਦੇਸ਼ ਆਪ ਸੰਭਾਲ ਸਕਦੇ ਹਾਂ। ਔਰ ਜੋ ਉਹਨਾਂ ਦਾ ਇੱਕ ਵਿਜ਼ਨ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਜੋ ਨਜ਼ਰੀਆ ਸੀ ਸਮਾਜ ਨੂੰ ਅੱਗੇ ਲੈ ਕੇ ਜਾਣ ਦਾ, ਦੇਸ਼ ਦੀ ਵਿਵਸਥਾ ਨੂੰ ਠੀਕ ਕਰਨ ਦਾ, ਤਮਾਮ ਜਿਹੜੇ ਬੁਨਿਆਦੀ ਢਾਂਚਾ ਆ, ਚਾਹੇ ਉਹ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਸੰਵਿਧਾਨਿਕ ਤੌਰ ਤੇ, ਉਹ ਦੇਸ਼ ਦੀ ਰੂਪਰੇਖਾ ਕਿਸ ਤਰ੍ਹਾਂ ਦੀ ਹੋਊਗੀ, ਉਹਨਾਂ ਨੇ ਬੜੀ ਛੋਟੀ ਉਮਰ 'ਚ ਇੱਕ ਦੇਸ਼ ਨੂੰ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਸੀ। ਇਹ ਉਹਨਾਂ ਦੀਆਂ ਜੇਲ੍ਹ ਡਾਇਰੀਆਂ ਤੋਂ, ਕਿਤਾਬਾਂ ਤੋਂ, ਤਮਾਮ ਜਿਹੜਾ ਲਿਟਰੇਚਰ ਸਾਨੂੰ ਮਿਲਦਾ, ਔਰ ਤੋਂ ਬਾਖੂਬੀ ਅਸੀਂ ਜਾਣਦੇ ਉਹਨਾਂ ਦੀ ਸੋਚ ਕੀ ਸੀ। ਔਰ ਸ਼ਹੀਦ ਆਜ਼ਮ ਭਗਤ ਸਿੰਘ ਕਰੋੜਾਂ ਕਰੋੜਾਂ ਲੋਕਾਂ ਦੀ ਪ੍ਰੇਰਣਾ ਦਾ ਸਰੋਤ ਹੈ। ਔਰ ਪਾਕਿਸਤਾਨ 'ਚ ਵੀ ਬਹੁਤ ਹਜ਼ਾਰਾਂ ਲੋਕ ਹੈ ਜਿਹੜੇ ਉਹਨਾਂ ਨੂੰ ਆਪਣਾ ਸ਼ਹੀਦ ਮੰਨਦੇ ਆ, ਜਿਹੜੇ ਆਪਣਾ ਉਹਨਾਂ ਨੂੰ ਰੋਲ ਮਾਡਲ ਮੰਨਦੇ ਆ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਕੁਰਬਾਨੀ ਨੂੰ ਪ੍ਰੇਰਣਾ ਲੈਂਦੇ ਆ ਔਰ ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਦੇ ਆ। ਲੇਕਿਨ ਅਨਫੋਰਚੂਨੇਟਲੀ ਜਦੋਂ ਦੇਸ਼ ਦੇ ਸ਼ਹੀਦਾਂ ਦੀ, ਔਰ ਇਹ ਕੋਈ ਇੱਕ ਕਮਿਊਨਿਟੀ ਦੀ ਜਾਂ ਵਰਗ ਵਿਸ਼ੇਸ਼ ਦੀ ਗੱਲ ਨਹੀਂ ਹੈ, ਹੱਦਾਂ ਪਾਰ ਤੱਕ ਵੀ ਇਹੋ ਜਿਹੇ ਜਿਹੜੇ ਹੀਰੋ ਆ ਦੇਸ਼ ਦੇ, ਰੀਅਲ ਹੀਰੋ ਜਿਨ੍ਹਾਂ ਨੂੰ ਮੈਂ ਕਹਿੰਦਾ।